ਹੁਣ ਘਟਨਾ ਦੀ ਪੂਰੀ ਅਸਲੀਅਤ ਦਾ ਪੂਰਾ ਖੁਲਾਸਾ ਸਾਹਮਣੇ ਆ ਗਿਆ। ਫਿਰੋਜ਼ਪੁਰ ਦੇ ਵਿੱਚ ਕੁਝ ਦਿਨ ਪਹਿਲਾਂ ਤਿੰਨ ਭੈਣ ਭਰਾਵਾਂ ਦਾ ਇਕੱਠੇ ਰੂਪ 'ਚ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਔਰ ਹੁਣ ਖੁਲਾਸਾ ਤੁਹਾਨੂੰ ਦੱਸਦੇ ਹਾਂ। ਅੱਜ ਪੁਲਿਸ ਨੇ ਸਾਰੀ ਗੱਲ ਖੋਲ੍ਹ ਕੇ ਦੱਸੀ ਹੈ ਕਿ ਕਿਵੇਂ ਉਹ ਸਾਰੀ ਘਟਨਾ ਕੀਤੀ ਗਈ, ਉਹ ਘਟਨਾ ਕਿਉਂ ਕੀਤੀ ਗਈ, ਕਿਉਂ ਤਿੰਨਾਂ ਭੈਣ ਭਰਾਵਾਂ ਨੂੰ ਇਕੱਠੇ ਰੂਪ ਦੇ ਵਿੱਚ ਉੱਥੇ ਗੋਲੀਆਂ ਮਾਰੀਆਂ ਗਈਆਂ ਤੇ ਫਿਰ ਗੋਲੀਆਂ ਮਾਰਨ ਦੀ ਘਟਨਾ ਤੋਂ ਬਾਅਦ ਉਹ ਜਿਹੜਾ ਘਟਨਾ ਕਰਨ ਵਾਲੇ ਨੇ ਉਹ ਕਿਵੇਂ ਉੱਥੋਂ ਭੱਜੇ, ਕਿੱਧਰ ਨੂੰ ਗਏ ਔਰ ਫਿਰ ਉਹਨਾਂ ਨੂੰ ਪੁਲਿਸ ਨੇ ਕਿਵੇਂ ਟਰੇਸ ਕੀਤਾ ਤੇ ਫਿਰ ਕਿਵੇਂ ਪੁਲਿਸ ਉਹਨਾਂ ਨੂੰ ਮਹਾਰਾਸ਼ਟਰ ਦੇ ਵਿੱਚ ਜਾ ਕੇ ਫੜਨ ਦੇ ਵਿੱਚ ਕਾਮਯਾਬ ਹੋਈ ਹੈ, ਇਹ ਪੂਰੀ ਕਹਾਣੀ ਤੁਹਾਨੂੰ ਦੱਸਦੇ ਹਾਂ। ਘਟਨਾ ਇਹ ਹੈ ਕਿ ਜਿਹੜੇ ਤਿੰਨ ਭੈਣ ਭਰਾਵਾਂ ਨੂੰ ਗੋਲੀਆਂ ਮਾਰੀਆਂ ਗਈਆਂ ਸੀ, ਉਹਨਾਂ ਦੇ ਵਿੱਚ ਗੋਲੀਆਂ ਤਿੰਨਾਂ ਨੂੰ ਨਹੀਂ ਮਾਰਨ ਆਏ ਸੀਗੇ। ਜਿਹੜੇ ਉਹ ਦੋਸ਼ੀ ਨੇ, ਜਿਹੜੇ ਹੁਣ ਫੜੇ ਗਏ ਨੇ, ਪੁਲਿਸ ਨੇ ਉਹਨਾਂ ਤੋਂ ਜੋ ਹੁਣ ਤੱਕ ਪੁੱਛਗਿੱਛ ਕੀਤੀ ਹੈ, ਉਹਦੇ ਹਿਸਾਬ ਦੇ ਨਾਲ ਉਹ ਇੱਕ ਜਣੇ ਨੂੰ ਗੋਲੀਆਂ ਮਾਰਨ ਆਏ ਸੀ, ਜਿਹਦੇ ਉੱਪਰ ਪਹਿਲਾਂ ਹੀ ਕੁਝ ਵਾਰਦਾਤਾਂ ਦੇ ਕੇਸ ਦਰਜ ਸੀਗੇ ਔਰ ਇਹ ਇੱਕ ਤਰ੍ਹਾਂ ਨਾਲ ਆਪਸੀ ਵਿਰੋਧਤਾ ਦਾ, ਆਪਸੀ ਗੈਂਗਵਾਰ ਦਾ ਹੀ ਇੱਕ ਮਾਮਲਾ ਬਣਦਾ, ਕਿਉਂਕਿ ਜਿਹੜੇ ਇੱਕ ਦਿਲਦੀਪ ਨਾਂ ਦੇ ਮੁੰਡੇ ਨੂੰ ਉਹ ਮਾਰਨ ਵਾਲੇ ਮਾਰਨ ਆਏ ਸੀ, ਤਾਂ ਉਹਦੇ ਨਾਲ ਹੀ ਉਹਨਾਂ ਦਾ ਵੈਰ ਸੀ। ਪਰ ਜਿਹੜੀ ਨਾਲ ਇੱਕ ਉਹਦੀ ਚਚੇਰੀ ਭੈਣ ਤੇ ਚਚੇਰਾ ਭਰਾ ਮਾਰੇ ਗਏ, ਉਹ ਕਹਾਣੀ ਇੰਜ ਵਾਪਰੀ ਕਿ ਜਦੋਂ ਉੱਥੇ ਉਹਨਾਂ ਨੇ ਉਹਨੂੰ ਇੱਕ ਜਣੇ ਨੂੰ ਖਤਮ ਕਰਨ ਲਈ ਗੱਡੀ ਘੇਰੀ, ਤਾਂ ਉਹ ਦੋਨੇ ਜਣੇ ਵੀ ਉਸ ਕਾਰ ਦੇ ਵਿੱਚ ਨਾਲ ਸੀ ਔਰ ਹਫੜਾ ਦਫੜੀ ਪੈ ਗਈ ਔਰ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਖਾਸ ਕਰ ਕੁੜੀ ਨੇ ਤੇ ਉਹ ਜਿਹੜਾ ਦੂਸਰਾ ਉਹਦਾ ਚਚੇਰਾ ਭਰਾ ਨਾਲ ਸੀ, ਉਹਨਾਂ ਨੇ ਹਮਲਾਵਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੋਲੀਆਂ ਨਾ ਮਾਰੋ। ਤਾਂ ਇਸ ਸਾਰੇ ਕੁਛ ਦੇ ਦਰਮਿਆਨ, ਕਿਉਂਕਿ ਉਹ ਨਿਰਦਈ ਸੀ, ਕਿਉਂਕਿ ਉਹਨਾਂ 'ਚ ਇਨਸਾਨੀਅਤ ਦੀ ਕੋਈ ਸੋਚ ਨਹੀਂ ਸੀ, ਕਿਉਂਕਿ ਉਹਨਾਂ ਦੀ ਸੋਚ ਦੇ ਵਿੱਚ ਇਨਸਾਨ ਦੀ ਜ਼ਿੰਦਗੀ ਦੀ ਕੀਮਤ ਬਹੁਤੀ ਨਹੀਂ ਸੀ, ਇਸ ਕਰਕੇ ਉਹਨਾਂ ਨੇ ਉਹਨਾਂ ਦੋਨਾਂ ਨੂੰ ਵੀ ਨਾਲ ਹੀ ਖਤਮ ਕਰ ਦਿੱਤਾ ਤੇ ਉੱਥੋਂ ਫਿਰ ਉਹ ਨਿਕਲ ਗਏ। ਫਿਰ ਉਹ ਭੱਜੇ ਕਿਵੇਂ? ਪੁਲਿਸ ਦੱਸਦੀ ਹੈ ਕਿ ਉੱਥੋਂ ਇੱਕ ਵਾਰ ਉਹ ਭੱਜ ਗਏ ਔਰ ਪੁਲਿਸ ਨੇ ਉਹਨਾਂ ਨੂੰ ਟਰੇਸ ਕੀਤਾ ਕੁਝ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ। ਤੇ ਫਿਰ ਪੁਲਿਸ ਨੇ ਅੱਜ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜੀ ਪੰਜਾਬ ਪੁਲਿਸ ਦੇ ਐਸਐਸਪੀ ਤੇ ਹੋਰ ਵੱਡੇ ਅਫਸਰ ਤੇ ਏਜੀਟੀਐਫ ਦੇ ਜਿਹੜੇ ਅਫਸਰ ਨੇ, ਉਹਨਾਂ ਨੇ ਇਕੱਠੇ ਰੂਪ 'ਚ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਸਾਰੇ ਤਰੀਕੇ ਉਹਨਾਂ ਨੂੰ ਟਰੇਸ ਕਰਨ ਲਈ ਵਰਤੇ ਗਏ। ਜਿਹੜੀਆਂ ਟੈਕਨੀਕਲ ਟੀਮਾਂ ਨੇ, ਉਹਨਾਂ ਦੀ ਮਦਦ ਲਈ ਗਈ, ਜਿਹੜੀਆਂ ਸਾਈਬਰ ਕ੍ਰਾਈਮ ਦੀਆਂ ਟੀਮਾਂ ਨੇ, ਉਹਨਾਂ ਦੀ ਮਦਦ ਲਈ ਗਈ, AGTF ਦੀ ਮਦਦ ਲਈ ਗਈ ਔਰ ਸੈਂਟਰਲ ਏਜੰਸੀਆਂ ਦੀ ਵੀ ਇਸ ਵਿੱਚ ਮਦਦ ਲਈ ਗਈ। ਇੱਕ ਟੀਮ ਵਰਕ ਕੀਤਾ ਗਿਆ। ਤਾਂ ਫਿਰ ਉਹਨਾਂ ਨੂੰ ਪਹਿਲੀ ਇਨਪੁਟ ਮਿਲ ਗਈ ਵੀ ਉਹ ਵਿਅਕਤੀ ਜਿਹੜੇ ਨੇ, ਉਹ ਪੰਜਾਬੋਂ ਬਾਹਰ ਨੰਦੇੜ ਸਾਹਿਬ ਵੱਲ ਗਏ ਨੇ। ਤਾਂ ਪੁਲਿਸ ਦੱਸਦੀ ਹੈ ਕਿ ਇਹ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਸੱਤੇ ਕਾਤਲ ਜਿਹੜੇ ਆ, ਉਹ ਇੱਥੋਂ ਪਹਿਲਾਂ ਟ੍ਰੇਨ ਚੜ੍ਹੇ, ਟ੍ਰੇਨ ਚੜ੍ਹ ਕੇ ਦਿੱਲੀ ਗਏ, ਦਿੱਲੀਓਂ ਅੱਗੇ ਟ੍ਰੇਨ ਲਈ ਔਰ ਫਿਰ ਟ੍ਰੇਨ ਦੇ ਰਾਹੀਂ ਉਹ ਨੰਦੇੜ ਸਾਹਿਬ ਪਹੁੰਚੇ। ਉੱਥੇ ਉਹ ਨੰਦੇੜ ਸਾਹਿਬ ਫਿਰ ਇਕੱਠੇ ਰੂਪ ਦੇ ਵਿੱਚ ਪਹਿਲਾਂ ਰਹੇ। ਫਿਰ ਉਹਨਾਂ ਨੇ ਉੱਥੋਂ ਅੱਗੇ ਪਲੈਨਿੰਗ ਸੀ ਉਹਨਾਂ ਦੀ ਕਿ ਬੰਬੇ ਜਾਇਆ ਜਾਵੇ ਤੇ ਬੰਬੇ ਜਾ ਕੇ ਉੱਥੋਂ ਫਿਰ ਕੱਲੇ-ਕੱਲੇ ਵੱਖੋ ਵੱਖਰੇ ਰਸਤਿਆਂ ਦੇ ਉੱਪਰ ਉਹਨਾਂ ਨੇ ਹੋਣਾ ਸੀ। ਤੇ ਪੁਲਿਸ ਨੂੰ ਉਹਨਾਂ ਦੀ ਜਿਹੜੀ ਆ ਹਿੱਲ-ਜੁਲ ਉਹ ਨਜ਼ਰ ਆ ਚੁੱਕੀ ਸੀ, ਪੁਲਿਸ ਉਹਨਾਂ ਨੂੰ ਕਿਤੇ ਨਾ ਕਿਤੇ ਟਰੇਸ ਕਰ ਚੁੱਕੀ ਸੀ। ਤਾਂ ਅਫਸਰ ਅੱਜ ਦੱਸਦੇ ਨੇ ਵੀ ਜਦੋਂ ਫਿਰ ਪਤਾ ਲੱਗ ਗਿਆ ਵੀ ਉਹ ਨੰਦੇੜ ਸਾਹਿਬ ਨੇ, ਤਾਂ ਉੱਥੇ ਦੀ ਪੁਲਿਸ ਨੂੰ ਇਹਦੀ ਸੂਚਨਾ ਦਿੱਤੀ ਗਈ। AGTF ਨੇ ਵੀ ਇਹਦੇ ਵਿੱਚ ਕਾਫੀ ਕੰਮ ਕੀਤਾ, ਮਤਲਬ ਜਿਹੜੀ anti gangster task force AGTF। ਤਾਂ ਫਿਰ ਉਹ ਵਿਅਕਤੀ ਨੰਦੇੜ ਸਾਹਿਬ ਤੋਂ ਵੀ ਇੱਕ ਟੈਕਸੀ ਲੈ ਕੇ, ਸੱਤੇ ਜਣੇ ਟੈਕਸੀ ਸਵਾਰ ਹੋ ਕੇ ਤੇ ਅੱਗੇ ਬੰਬੇ ਨੂੰ ਨਿਕਲਣ ਹੀ ਵਾਲੇ ਸੀ, ਤਾਂ ਤੁਰੰਤ ਉੱਥੇ ਔਰੰਗਾਬਾਦ ਦੀ ਪੁਲਿਸ ਦੇ ਨਾਲ ਤਾਲਮੇਲ ਹੋਇਆ। ਉਹਨਾਂ ਨੂੰ ਇਹਦੇ ਉੱਪਰ ਐਕਸ਼ਨ ਲੈਣ ਲਈ ਕਿਹਾ ਗਿਆ। ਤਾਂ ਜੇਕਰ ਪੁਲਿਸ ਦੱਸਦੀ ਹੈ ਕਿ ਉਹ ਬੰਬੇ ਨਿਕਲ ਜਾਂਦੇ ਤਾਂ ਕੱਲੇ-ਕੱਲੇ ਹੋ ਜਾਂਦੇ, ਤਾਂ ਉਹਨਾਂ ਨੇ ਸਾਡੀ ਰੇਂਜ ਚੋਂ, ਸਾਡੀ ਜੋ ਨਿਸ਼ਾਨਦੇਹੀ ਸੀ, ਉਹ ਤੋਂ ਬਾਹਰ ਹੋ ਜਾਣਾ ਸੀ, ਫਿਰ ਕੰਮ ਔਖਾ ਹੋ ਜਾਣਾ ਸੀ। ਪਰ ਔਰੰਗਾਬਾਦ ਦੀ ਪੁਲਿਸ ਨੇ ਇੱਥੋਂ ਦੀ ਪੁਲਿਸ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੂੰ ਟਰੇਸ ਕਰ ਲਿਆ ਤੇ ਨੱਪ ਲਿਆ ਔਰ ਇਸ ਤਰੀਕੇ ਦੇ ਨਾਲ ਉਹ ਸੱਤੋਂ ਦੋਸ਼ੀ ਨੇ ਜਿਹੜੇ ਉਹ ਫੜੇ ਗਏ ਨੇ। ਹੁਣ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਦੇ ਉੱਪਰ ਪੰਜਾਬ ਲੈ ਕੇ ਆਂਦਾ ਗਿਆ ਔਰ ਅਜੇ ਹੋਰ ਵੀ ਖੁਲਾਸੇ ਉਹਨਾਂ ਤੋਂ ਹੋਣੇ ਬਾਕੀ ਨੇ। ਉਹਨਾਂ ਨੇ ਉਹ ਮਾਰਨ ਲਈ ਹਥਿਆਰ ਕਿੱਥੋਂ ਲਏ, ਕਿਵੇਂ ਲਏ। ਕੁਝ ਵਿਅਕਤੀ ਇਹਨਾਂ ਸੱਤਾਂ ਦੇ ਵਿੱਚ ਸਿਰਫ ਫਿਰੋਜ਼ਪੁਰ ਦੇ ਹੀ ਨੇ, ਫਿਰੋਜ਼ਪੁਰ ਨਾਲ ਸੰਬੰਧਿਤ ਨੇ ਔਰ ਕੁਝ ਪੰਜਾਬੀ ਨੇ, ਇਹ ਗੱਲ ਸਾਫ਼ ਹੋ ਚੁੱਕੀ ਹੈ ਔਰ ਸਿਰਫ ਉਹਨਾਂ ਦਾ ਨਿੱਜੀ ਵਿਰੋਧਤਾ ਹੀ ਸੀ। ਔਰ ਇੱਥੇ ਇੱਕ ਸਭ ਤੋਂ ਵੱਡੀ ਸਮਝਣ ਵਾਲੀ ਗੱਲ ਇਹ ਆ ਕਿ ਸਾਡਾ ਯੂਥ, ਸਾਡੀ ਜਵਾਨੀ ਨਸ਼ਿਆਂ ਵੱਲ ਤੇ ਆਹ ਗੈਂਗਸਟਰ ਪੁਣੇ ਵੱਲ ਜਾ ਰਹੀ ਹੈ ਤੇ ਕਿਉਂ ਜਾ ਰਹੀ ਹੈ? ਇਹਦੇ ਦੋ ਹੀ ਸਭ ਤੋਂ ਵੱਡੇ ਕਾਰਨ ਨੇ, ਇੱਕ ਬੇਰੁਜ਼ਗਾਰੀ, ਇੱਕ ਫੁਕਰਾ ਕਲਚਰ।
ਫੁਕਰਾ ਸੱਭਿਆਚਾਰ। ਔਰ ਇਹ ਦੋਨੋਂ ਹੀ ਸਾਡੇ ਸਿਸਟਮ ਦੀ ਸਿਆਸਤਾਂ ਦੀ ਦੇਣ ਹੈ। ਜਿਹੜਾ ਗੈਂਗਸਟਰ ਕਲਚਰ ਹੈ ਉਹ ਵੀ, ਤੇ ਜਿਹੜਾ ਫੁਕਰਪੁਣੇ ਵਾਲਾ ਕਲਚਰ ਹੈ ਉਹ ਵੀ, ਇਹ ਦੋਨੋਂ ਹੀ ਗੰਦੀਆਂ ਸਿਆਸਤਾਂ ਦੀ ਦੇਣ ਨੇ। ਉਹ ਗੰਦੀਆਂ ਸਿਆਸਤਾਂ ਇਹ ਚਾਹੁੰਦੀਆਂ ਨੇ ਕਿ ਜਵਾਨੀ ਸਿੱਧੇ ਰਾਹ, ਚੇਤਨ ਰਾਹ, ਜਾਗਰੂਕ ਰਾਹ ਨਾ ਤੁਰੇ, ਕਿਉਂਕਿ ਹਕੂਮਤਾਂ ਨੂੰ ਵੀ ਇਹ ਪਤਾ ਕਿ ਜਿੰਨੇ ਵੱਡੇ ਪੱਧਰ ਤੇ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਬੇਰੁਜ਼ਗਾਰ ਨੇ ਨੌਜਵਾਨ, ਜੇ ਉਹ ਚੇਤਨ ਜਾਗਰੂਕ ਹੋ ਕੇ ਆਪਣੇ ਹੱਕਾਂ ਵੱਲ ਤੁਰ ਪਏ ਤਾਂ ਸਰਕਾਰਾਂ ਲਈ ਕੰਮ ਔਖਾ ਹੋ ਜਾਣਾ। ਇਸ ਕਰਕੇ ਜਿਹੜੀਆਂ ਗੰਦੀਆਂ ਸਿਆਸਤਾਂ ਨੇ, ਉਹ ਯੂਥ ਦੇ ਵਿੱਚੋਂ ਕੁਝ ਲੋਕਾਂ ਨੂੰ ਤਲਾਸ਼ਦੀਆਂ ਨੇ, ਉਹਨਾਂ ਨੂੰ ਆਪਣੇ ਨੇੜੇ ਲਾਉਂਦੀਆਂ ਨੇ, ਉਹਨਾਂ ਤੋਂ ਗਲਤ ਕੰਮ ਕਰਾਏ ਜਾਂਦੇ ਨੇ, ਆਪਣੇ ਨਿੱਜੀ ਕੰਮ ਕਢਾਏ ਜਾਂਦੇ ਨੇ, ਨਿੱਜੀ ਕਬਜ਼ੇ, ਨਿੱਜੀ ਕਿਸੇ ਨੂੰ ਧਮਕਾਉਣਾ, ਇਹੋ ਜਿਹੇ ਕੰਮ ਉਹਨਾਂ ਤੋਂ ਥਾਪੀਆਂ ਦੇ ਕੇ ਸਿਆਸਤਾਂ ਕਰਾਉਂਦੀਆਂ ਨੇ। ਤੇ ਜਦੋਂ ਉਹ ਕਿਸੇ ਕੇਸਾਂ 'ਚ, ਚੱਕਰਾਂ 'ਚ ਫਸ ਜਾਂਦੇ ਨੇ, ਉਦੋਂ ਉਹਨਾਂ ਦੇ ਸਿਰ ਤੋਂ ਹੱਥ ਚੁੱਕ ਲਿਆ ਜਾਂਦਾ ਤੇ ਫਿਰ ਗਲਤ ਕੰਮ ਸਿਆਸਤ ਦੀ ਦਿਸ਼ਾ ਨਿਰਦੇਸ਼ ਹੇਠ ਕਰਕੇ ਕੇਸਾਂ 'ਚ ਫਸ ਚੁੱਕੇ ਉਹ ਨੌਜਵਾਨਾਂ ਕੋਲੇ ਇੱਕ ਹੀ ਰਾਹ ਬਚਦਾ, ਜਾਂ ਸਾਰੀ ਉਮਰ ਜੇਲ੍ਹ 'ਚ ਕੱਟਣ ਤੇ ਜਾਂ ਫਿਰ ਉਹ ਗੈਂਗਸਟਰ ਪੁਣੇ ਵੱਲ ਚਲੇ ਜਾਣ। ਤਾਂ ਫਿਰ ਇੱਥੋਂ ਗੈਂਗਸਟਰ ਪੁਣੇ ਦਾ ਰਾਹ ਖੁੱਲ੍ਹਦਾ। ਨਸ਼ਿਆਂ ਵਾਲਾ ਧੰਦਾ ਵੀ ਇਸੇ ਤਰ੍ਹਾਂ ਹੀ ਹੈ। ਤੇ ਦੂਜਾ ਕਾਰਨ ਹੈ ਫੁਕਰਾ ਕਲਚਰ ਜਿਹੜਾ ਪਰੋਸਿਆ ਜਾ ਰਿਹਾ ਹੈ ਗੀਤਾਂ ਰਾਹੀਂ, ਫਿਲਮਾਂ ਰਾਹੀਂ, ਜਿਹੜਾ ਮਾਰ ਧਾੜ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ, ਕਤਲੋ ਗਾਰਤ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ, ਕੱਲੇ-ਕੱਲੇ ਬੰਦੇ ਵੱਲੋਂ ਕਈਆਂ ਕਈਆਂ ਜਣਿਆਂ ਨੂੰ ਮਾਰ ਦੇਣ ਦੀ ਗੱਲ ਕੀਤੀ ਜਾਂਦੀ ਹੈ। ਬਹੁਤ ਵੱਡੀ ਗਿਣਤੀ ਫਿਲਮਾਂ ਦੇ ਵਿੱਚ, ਗੀਤਾਂ ਦੇ ਵਿੱਚ, ਫਿਲਮਾਂ ਦੇ ਵਿੱਚ ਇਹ ਕਰੇਜ਼ ਪੈਦਾ ਕੀਤਾ ਜਾਂਦਾ ਹੈ ਕਿ ਮੈਂ ਵੱਢ ਦੂੰ, ਮੈਂ ਮਾਰ ਦੂੰ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਐ ਹੁੰਨਾ, ਮੈਂ ਜੂੰ ਹੁੰਨਾ। ਪਿਸਤੌਲਾਂ ਦਾ, ਹਥਿਆਰਾਂ ਦਾ, ਬੁਲਟਾਂ ਦਾ, ਲੰਡੀਆਂ ਜੀਪਾਂ ਦਾ ਤੇ ਫੁਕਰਪੁਣੀ ਵਾਲੀਆਂ ਸਾਰੀਆਂ ਹਰਕਤਾਂ ਦਾ ਜਿਹੜਾ ਸ਼ੌਂਕ ਹੈ, ਉਹ ਪਾਇਆ ਜਾਂਦਾ ਹੈ। ਤਾਂ ਇੱਥੋਂ ਹੀ ਜਵਾਨੀ ਫਿਰ ਇੱਧਰ ਨੂੰ ਤੁਰ ਰਹੀ ਹੈ। ਜਵਾਨੀ ਦਾ ਕੋਈ ਕਸੂਰ ਨਹੀਂ ਹੈ। ਕੋਈ ਵੀ ਬੱਚਾ ਆਪਣੀ ਮਾਂ ਦੇ ਕੁੱਖੋਂ ਜੰਮ ਕੇ ਗੈਂਗਸਟਰ ਜਾਂ ਅੱਤਵਾਦੀ ਬਣਨ ਦਾ ਨਿਸ਼ਾਨਾ ਨਹੀਂ ਧਾਰਦਾ ਤੇ ਨਾ ਹੀ ਕੋਈ ਮਾਂ ਇਹ ਚਾਹੁੰਦੀ ਹੁੰਦੀ ਹੈ ਕਿ ਮੇਰਾ ਪੁੱਤ ਇਹ ਗੈਂਗਸਟਰ ਬਣੇ ਜਾਂ ਇਹ ਅੱਤਵਾਦੀ ਵੱਖਵਾਦੀ ਬਣੇ। ਜਿਹੜੀਆਂ ਇਹ ਗੰਦੀਆਂ ਸਿਆਸਤਾਂ ਨੇ, ਇਹੀ ਜਵਾਨੀ ਨੂੰ ਤੇ ਲੋਕਾਂ ਨੂੰ ਇੱਧਰ ਨੂੰ ਧੱਕਦੀਆਂ ਨੇ। ਜੇਕਰ ਇਹ ਠੀਕ ਹੋ ਜਾਣ ਤਾਂ ਸਭ ਕੁਝ ਠੀਕ ਹੋ ਸਕਦਾ ਹੈ। ਸੋ ਫਿਰੋਜ਼ਪੁਰ ਵਾਲੀ ਘਟਨਾ ਵੀ ਇੱਧਰ ਨੂੰ ਇਸ਼ਾਰਾ ਕਰਦੀ ਹੈ, ਜਿੱਥੇ ਉਹ ਵਿਅਕਤੀ ਆਪ ਦੋਸ਼ੀ ਨੇ, ਆਪ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਇਹ ਕਰਤੂਤ ਕੀਤੀ ਹੈ, ਉੱਥੇ ਉਹ ਹਾਲਾਤ ਵੀ ਜ਼ਿੰਮੇਵਾਰ ਨੇ ਜਿਹੜੇ ਜਵਾਨੀ ਨੂੰ ਇੱਧਰ ਨੂੰ ਧੱਕਣ ਲਈ ਮਜਬੂਰ ਹੋ ਰਹੇ ਨੇ। ਸਿੱਧੀਆਂ ਜਿਹੀਆਂ ਗੱਲਾਂ ਨਾਲ ਵੇਖੀਏ ਤਾਂ ਉਹ ਨੌਜਵਾਨ ਦੋਸ਼ੀ ਨੇ, ਸਿੱਧੇ ਜਿਹੇ ਰੂਪ 'ਚ ਤਾਂ ਦੇਖੀਏ ਆਮ ਜਿਹੀ ਨਜ਼ਰ ਨਾਲ ਤਾਂ ਨਸ਼ਾ ਲੈਣ ਵਾਲੇ ਨਸ਼ੇੜੀ ਗਲਤ ਨੇ, ਪਰ ਜੇ ਜੜ੍ਹ ਤੱਕ ਪਹੁੰਚੀਏ ਤਾਂ ਫਿਰ ਸਿਸਟਮ ਦੀ ਕੁੱਖ ਚੋਂ ਨਸ਼ਾ ਨਿਕਲਦਾ ਹੈ, ਉਹ ਨਸ਼ੇੜੀ ਜ਼ਿੰਮੇਵਾਰ ਨਹੀਂ ਗੇ। ਜਿਵੇਂ ਅਵਤਾਰ ਪਾਸ਼ ਦੀ ਅੱਜ ਉਹਦਾ ਜਨਮ ਦਿਹਾੜਾ, ਤਾਂ ਉਹਦੀ ਇੱਕ ਕਵਿਤਾ ਸੀ ਜਿਹਦੇ 'ਚ ਉਹਨੇ ਇਹ ਕਿਹਾ ਕਿ ਮੈਂ ਨਹੀਂ ਕਹਿੰਦਾ ਕਿ ਤੂੰ ਪਿਆਰ ਨਾ ਕਰ, ਮੈਂ ਨਹੀਂ ਕਹਿੰਦਾ। ਤਾਂ ਉਹ ਉਸ ਕਵਿਤਾ ਦੇ ਵਿੱਚ ਲਾਸਟ ਦੇ ਉੱਪਰ ਉਹ ਗੱਲ ਕਰਦਾ ਕਿ ਮੈਂ ਤਾਂ ਕਹਿੰਦਾ ਹਾਂ ਕਿ ਤੂੰ ਸਾਰੇ ਕੁਛ ਦੀ ਜੜ੍ਹ ਫੜ, ਐਵੇਂ ਪੱਤਿਆਂ ਦੇ ਉੱਤੋਂ ਥੁੱਕ ਕੇ ਨਾ ਮੁੜ ਆਇਆ ਕਰ। ਅਵਤਾਰ ਪਾਸ਼ ਦੀਆਂ ਇਹ ਸਤਰਾਂ ਸੱਚਮੁੱਚ ਇਸ਼ਾਰਾ ਕਰਦੀਆਂ ਨੇ ਕਿ ਸਾਨੂੰ ਸਮੱਸਿਆ ਦੀ ਜੜ੍ਹ ਫੜਨੀ ਚਾਹੀਦੀ ਹੈ। ਐਵੇਂ ਸ਼ੂਕ ਦੇ ਪੱਤਿਆਂ ਦੇ ਉੱਪਰ ਦੀ ਥੁੱਕ ਕੇ ਤੇ ਇਹ ਮੰਨ ਲੈਣਾ ਕਿ ਮੈਂ ਜੜ੍ਹ ਤੱਕ ਪਹੁੰਚ ਗਿਆ, ਇਹ ਠੀਕ ਨਹੀਂ ਹੈ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ।